ਹੁਣੇ ਅੰਬਾਨੀ ਨੂੰ ਲੱਗਾ ਹੈ ਵੱਡਾ ਝਟਕਾ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਟੈਲੀਕਾਮ ਕੰਪਨੀਆਂ ਨੇ ਆਪਣੇ ਰਿਚਾਰਜ ਪਲਾਨ ਨੂੰ ਸਭ ਤੋਂ ਪਹਿਲਾਂ ਵਧਾਇਆ। ਇਸ ਤੋਂ ਬਾਅਦ ਵੋਡਾਫੋਨ ਆਈਡੀਆ ਅਤੇ ਏਅਰਟੈਲ ਕੰਪਨੀ ਨੇ ਵੀ ਆਪਣੇ ਰਿਚਾਰਜ ਪਲਾਨ ਮਹਿੰਗੇ ਕਰ ਦਿੱਤੇ। ਜੀ ਹਾਂ, ਸਾਰਿਆਂ ਨੇ ਆਪਣੇ ਪਲਾਨ ਵੀਹ ਤੋਂ ਪੱਚੀ ਪਰਸੈਂਟ ਤੱਕ ਵੱਧ ਕੀਤੇ। ਇਸ ਦਾ ਅਸਰ ਹੋਇਆ ਹੈ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਆਪਣੇ ਸਿਮ ਕਾਰਡ B S N L company 'ਚ ਪੋਰਟ ਕਰਵਾ ਰਹੇ ਨੇ। ਅਜਿਹੇ 'ਚ ਸਭ ਤੋਂ ਵੱਧ ਸਿਮ ਪੋਰਟ ਜੀਓ ਕੰਪਨੀ ਦੇ ਗਾਹਕਾਂ ਵੱਲੋਂ ਕੀਤੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਜੁਲਾਈ ਮਹੀਨੇ 'ਚ ਬਹੁਤ ਸਾਰੇ ਗਾਹਕ ਜੀਓ ਨੂੰ ਛੱਡ ਕੇ ਹੋਰ ਟਰਾਂਸਫਰ ਹੋ ਗਏ ਨੇ। ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਹੁਣ ਜੀਓ ਕੰਪਨੀ ਨੇ ਆਪਣੇ ਗਾਹਕਾਂ ਲਈ ਜ਼ਬਰਦਸਤ ਰਿਚਾਰਜ ਪਲਾਨ ਲਾਂਚ ਕਰਨ ਦਾ ਪਲਾਨ ਕੀਤਾ, ਜਿਸ ਦੀ ਵੈਧਤਾ ਬਹੱਤਰ ਦਿਨਾਂ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਮਿਲੀ ਕਿ ਜੀਓ ਕੰਪਨੀ ਹੁਣ ਆਪਣਾ ਪਲਾਨ ਵਾਪਸ ਲਿਆਉਣੇ ਪੈ ਰਹੇ ਨੇ। ਇੱਕ ਵਾਰ ਫਿਰ ਜੀਓ ਕੰਪਨੀ ਗਾਹਕਾਂ ਲਈ ਤਿੰਨ ਪਲਾਨ ਲਾਂਚ ਕਰਨ ਜਾ ਰਹੀ ਹੈ, ਜੋ ਕਿ ਫਾਈਵ ਯੂਜ਼ਰਸ ਲਈ ਇੱਕ ਵਾਰ ਫਿਰ ਧਮਾਕੇਦਾਰ ਸਾਬਤ ਹੋਣਾ ਹੈ, ਜਿਸ ਦੀ ਵੈਧਤਾ ਬਹੱਤਰ ਦਿਨਾਂ ਦੀ ਹੈ। ਜਿਵੇਂ ਇਸ ਤੋਂ ਪਹਿਲਾਂ ਤਿੰਨ ਸੌ ਉਨੱਤਰ ਰੁਪਏ ਦਾ ਪ੍ਰੀਪੇਡ ਲਾਂਚ ਕੀਤਾ ਗਿਆ ਸੀ। ਜੀਓ ਦਾ ਅਠਾਈ ਦਿਨਾਂ ਦੀ ਵੈਲਿਡਿਟੀ ਨਾਲ ਆਉਂਦਾ ਹੈ। ਇਹ ਪਲਾਨ ਗਾਹਕਾਂ ਨੂੰ ਅਨਲਿਮਿਟਿਡ ਵੌਇਸ ਕਾਲਿੰਗ ਤੇ ਸੌ ਐਸਐਮਐਸ ਦਿੰਦਾ ਅਤੇ ਡੇਢ ਜੀਬੀ ਰੋਜ਼ਾਨਾ ਡਾਟਾ ਦਿੰਦਾ ਹੈ। ਬਾਕੀ।